ਧਮਾਕੇਦਾਰ ਪ੍ਰਿੰਟ, ਧਮਾਕੇਦਾਰ ਡਿਜ਼ਾਈਨ ਬਾਬੇ ਦੀ ਹੱਟੀ ਦੇ। ਆਹ ਲਓ, ਆਲ ਓਵਰ ਮੈਚਿੰਗ ਸੂਟ, ਪੰਜ ਮੀਟਰ ਦਾ ਕੱਪੜਾ, ਉਹ ਟਰਾਈ ਦੇ ਉੱਪਰ। ਆਹ ਲਓ, ਦੋ ਸੌ ਰੁਪਏ ਦਾ ਸੂਟ,
ਉਹ ਤੁਸੀਂ ਇਹ ਚੈੱਕ ਕਰ ਲਓ, ਗਰਮ ਸੂਟ ਆ ਵਿਦ ਸ਼ਾਲ, ਜਿਹੜੇ ਬਾਜ਼ਾਰ 'ਚ ਸੱਤ ਅੱਠ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ।
ਪਿਓਰ ਵੈਲਵਟ ਤੇ ਹੈਂਡ ਵਰਕ ਕੱਢਿਆ ਹੋਇਆ।
ਪੈਂਤੀ ਪੈਂਤੀ ਸੌ ਰੁਪਈਆ ਬਾਜ਼ਾਰ ਦਾ ਰੇਟ ਆ ਇਹ।
ਬਾਬੇ ਦੀ ਹੱਟੀ ਤੇ ਭਾਜੀ ਅਠਾਰਾਂ ਸੌ ਰੁਪਏ ਦਾ ਸੂਟ ਮਿਲੇਗਾ ਚੈਲੰਜ ਦੇ ਨਾਲ, ਐਦਾਂ ਦਾ ਸ਼ੋਲ। ਭਾਜੀ ਪਹਿਲੀ ਗੱਲ ਪਿਓਰ ਪਸ਼ਮੀਨਾ ਹੋਊਗਾ, ਪਿਓਰ ਅਲਪਾਈਨ ਦੀ ਸ਼ਰਟ ਡਿਜੀਟਲ ਦੇ ਵਿੱਚ।
ਹਾਂਜੀ, ਪੂਰੀ ਹੈਵੀ ਕੁਆਲਿਟੀ ਆ। ਜਿਹੜਾ ਪਸ਼ਮੀਨਾ ਕਹਿ ਕਹਿ ਕੇ ਤੁਸੀਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਲੈਣੇ, ਇੱਥੇ ਨੌ ਨੌ ਸੌ ਰੁਪਏ 'ਚ ਲੈ ਜਾਓ।
ਜਿਹੜੇ ਬ੍ਰਾਂਡ ਚੱਲਦੇ ਬ੍ਰਾਂਡ ਭਾਜੀ, ਉਹ ਚ ਵੀ ਆਪਾਂ ਰੇਟਾਂ ਦੇ ਪਾਉਣ ਲੱਗਿਆ ਵੱਡੇ ਖਿਲਾਰੇ।
ਹਾਂਜੀ,
ਐਦਾਂ ਦੇ ਸੂਟ ਵੀ ਲੈਣੇ ਆ ਤਾਂ ਸਾਢੇ ਤਿੰਨ ਸੌ ਰੁਪਏ ਲੈ ਜਾਓ।
ਇਹ ਅੱਠ ਅੱਠ ਸੌ ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਇੱਕ ਇੱਕ ਸੂਟ ਦਾ, ਬਾਬੇ ਦੀ ਹੱਟੀ ਨੇ ਸਾਢੇ ਤਿੰਨ ਸੌ ਰੁਪਏ।
ਕਰੇਵ ਨੈਚੁਰਲ ਦਾ ਸੂਟ ਮਿਰਰ ਵਰਕ ਨਾਲ, ਰੇਟ ਸਾਢੇ ਚਾਰ ਸੌ,
ਹਾਂਜੀ, ਨਾਲੇ ਤੁਸੀਂ ਰੰਗ ਦੇਖ ਲਓ, ਨਾਲੇ ਡਿਜ਼ਾਈਨ ਦੇਖ ਲਓ। ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ, ਇੱਥੇ ਤੁਹਾਨੂੰ ਪੰਜ ਪੰਜ ਸੌ ਦੇ,
ਅਠਾਰਾਂ ਸੌ, ਦੋ ਹਜ਼ਾਰ ਰੁਪਿਆ। ਆ ਘੇਰੇ ਦੇ ਕੰਮ ਕੀਤੇ ਪਿਓਰ ਸਰੋਸਕੀ ਦੇ ਓਰੀਜਨਲ ਪੀਸ ਨਾਲ ਬਰਬਰੀ ਦੇ ਫੁੱਲ ਸਾਈਜ਼ ਦੁਪੱਟੇ ਢਾਈ ਢਾਈ ਮੀਟਰ, ਰੰਗ ਇੱਕ ਤੋਂ ਇੱਕ, ਮੈਂ ਕਹਿੰਦਾ ਚੜ੍ਹਦੇ ਤੋਂ ਚੜ੍ਹਦਾ ਕਲਰ। ਭਾਜੀ ਨੌ ਸੌ ਰੁਪਏ ਸੂਟ ਦਾਂਗੇ, ਹੋਲਸੇਲ ਹੈ।
ਇੱਥੇ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਵੀ ਇੱਕੀ ਇੱਕੀ ਸੌ 'ਚ, ਮਤਲਬ ਹਰ ਤਰ੍ਹਾਂ ਦੀ ਰੇਂਜ ਆ।
ਆਹ ਦੇਖੋ ਪੀਸ ਪਿਓਰ ਔਰਗੈਂਜ਼ਾ ਦੇ ਉੱਪਰ ਹੈਵੀ ਸੀਕਵੈਂਸ ਵਰਕ ਦੇ ਨਾਲ, ਆ ਦੁਪੱਟਾ ਦੇਖੋ ਨਾਲ ਫੁੱਲ ਹੈਵੀ।
ਹਾਂਜੀ, ਦੁਪੱਟਾ ਵੀ ਡਿਜ਼ਾਈਨਰ ਆ ਦੇਖੋ।
ਇਹ ਤਿੰਨ ਤਿੰਨ ਹਜ਼ਾਰ ਦੇ ਸੂਟ ਆ ਭਾਜੀ, ਪੰਦਰਾਂ ਪੰਦਰਾਂ ਸੌ ਰੁਪਏ ਸੇਲ ਲੱਗ ਗਈ ਹੈ। ਪਿਓਰ ਦੇਸੀ ਘਿਓ ਵਾਲੇ ਹੈਂਡ ਵਰਕ ਵਾਲੇ ਸੂਟ, ਠੀਕ ਆ।
ਹਾਂਜੀ
ਆਹ ਲਓ ਪਿਓਰ ਕਰੇਵ ਦੀ ਸਲਵਾਰ, ਉਹ ਵੀ ਹੈਂਡ ਵਰਕ ਨਾਲ, ਦੁਪੱਟਾ ਡਿਜ਼ਾਈਨਰ ਤੇ ਰੇਟ ਭਾਜੀ ਪੱਚੀ ਸੌ ਰੁਪਏ।
ਜੀ
ਸਲਵਾਰ ਦੇ ਪੌਂਚੇ ਕੱਢੇ ਹੋਏ ਵੀ ਹੈਂਡ ਵਰਕ ਨਾਲ, ਠੀਕ ਆ ਜੀ।
ਜੀ
ਆਹ ਦੇਖੋ digital full heavy hand work ਕੀਤਾ ਹੋਇਆ, ਪਰਲ ਵਰਕ ਨਾਲ ਨਲਕੀ ਦਾ ਕੰਮ ਹੈ ਤੇ ਰੇਟ ਦੇਤਾ ਆਪਾਂ ਬੱਤੀ ਸੌ ਰੁਪਈਆ।
ਹਾਂਜੀ ਹਾਂਜੀ ਤੇ
ਨਵੇਂ ਤੋਂ ਨਵਾਂ ਆਰਟੀਕਲ ਦਾਂਗੇ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਹਰ ਰੇਂਜ ਬਾਬੇ ਦੀ ਹੱਟੀ ਤੇ ਆ, ਹਰ ਰੇਂਜ ਆ। ਪੀਸ ਦੇਖੋ, ਆਹ ਦੇਖ ਲਓ ਪੀਸ ਬਣਿਆ ਹੋਇਆ ਭਾਜੀ ਛੱਤੀ ਸੌ ਰੁਪਏ ਚ, ਫੋਰ ਸਾਈਡ ਦੁਪੱਟੇ ਨਾਲ ਛੱਤੀ ਸੌ ਚ ਸੂਟ।
ਪ੍ਰੋਪਰ ਹੈਵੀ ਛੱਤੀ ਸੌ ਰੁਪਏ 'ਚ।
ਆ ਚੀਜ਼ਾਂ ਦੇਖੋ, ਆ ਸੂਟ ਦੇਖੋ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ ਭਾਈ, ਜਿੱਥੇ ਮਰਜ਼ੀ ਟਰਾਈ ਕਰ ਲੈਣਾ।
ਹਾਂਜੀ ਜੀ,
ਚਾਰ ਹਜ਼ਾਰ ਦਾ ਪੀਸ ਆ, ਸੋਲਾਂ ਸੌ ਰੁਪਏ ਦਾ ਦਾਂਗੇ
ਆ ਵੀ ਤੁਸੀਂ ਚੈੱਕ ਕਰੀ ਜਾਓ ਤੁਸੀਂ ਨਾ, ਕਿੰਨਾ ਹੈਵੀ ਵਰਕ ਹਰ ਸੂਟ ਦੇ ਉੱਤੇ ਕੀਤਾ ਤੇ ਰੇਟ ਤਾਂ ਆ ਜਿਹੜਾ ਬਾਜ਼ਾਰ 'ਚ ਪੱਚੀ ਪੱਚੀ ਸੌ ਦਾ ਲੈਂਦੇ ਹੋ ਰਾਜਾ ਰਾਣੀ, ਸੱਤ ਸੌ ਰੁਪਏ ਦਾ ਲੈ ਜਾਓ ਬਾਬੇ ਦੀ ਹੱਟੀ ਤੋਂ ਸੱਤ ਸੌ ਰੁਪਏ 'ਚ।
ਭਾਜੀ ਪੰਦਰਾਂ ਸੌ ਰੁਪਏ ਦਾ। ਚੀਜ਼ਾਂ ਬਹੁਤ। ਆਹ ਦੇਖੋ ਹੈਂਡ ਵਰਕ ਦੇ ਨਾਲ ਔਰਗੈਂਜ਼ਾ ਦੇ ਅੰਬੀ ਤੇ ਰੇਟ ਕਰਤਾ ਨੌ ਸੌ ਰੁਪਏ ਭਾਜੀ, ਤੇ ਮਰਜ਼ੀ ਰੇਟ ਟਰਾਈ ਕਰ ਲਓ
ਹੂੰ ਅੱਛਾ, ਇਹਦਾ ਨੌ ਸੌ ਰੁਪਈਆ। ਚਲੋ ਜੀ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ। ਤੁਸੀਂ ਸੋਚਦੇ ਆ ਵੀ ਵਿਆਹ ਸ਼ਾਦੀ ਦਾਜਬਰੀ ਦਾ ਕੱਪੜਾ ਲੈਣਾ ਕਿੱਥੋਂ? ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਆ ਜਾਓ, ਜਿੱਥੇ ਵਿਆਹ ਸ਼ਾਦੀ ਦਾਜਬਰੀ ਦਾ ਕੱਪੜਾ ਲੱਖ ਵਾਲਾ ਤੁਹਾਨੂੰ ਤੀਹ ਪੈਂਤੀ ਹਜ਼ਾਰ ਚ ਮਿਲ ਜਾਣਾ। ਬਹੁਤ ਤਗੜੀਆਂ ਵੈਰਾਈਟੀਆਂ ਹੋਣੀਆਂ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਉਹਨਾਂ ਦੇ ਫਾਇਦੇ ਤਾਂ ਹੁੰਦੇ ਹੁੰਦੇ ਆ, ਪਰ ਅੱਜ ਦਾਜਬਰੀ ਵਾਲਾ ਦਾ ਫਾਇਦਾ ਕਰ ਦਿਓ।
ਭਾਜੀ। ਦਾਜਬਰੀ ਵਾਲਾ ਫਾਇਦਾ ਕਰਾਂਗੇ, ਨਾਲੇ ਸਰਦੀਆਂ ਦੇ ਸੂਟ ਵੀ ਦਿਖਾਵਾਂਗੇ ਹਾਈ ਕਲਾਸ। ਪਰ ਜਿਹੜੇ ਦਾਜਬਰੀ ਦੇ ਸੂਟ ਨੇ, ਵੇਖਣਾ ਪੂਰੀ ਵੀਡੀਓ ਅਗਰ ਲੈਣਾ ਵੱਡਾ ਫਾਇਦਾ, ਕਿਉਂਕਿ ਇੱਥੇ ਹੋਲਸੇਲ ਰੇਟ ਤੇ ਸਿੰਗਲ ਸੂਟ ਵੀ ਮਿਲਦਾ। ਤੇ ਪਹਿਲਾ ਆਰਟੀਕਲ ਭਾਜੀ ਆ ਲਓ, ਧਮਾਕੇਦਾਰ ਪ੍ਰਿੰਟ, ਧਮਾਕੇਦਾਰ ਡਿਜ਼ਾਈਨ ਬਾਬੇ ਦੀ ਹੱਟੀ ਦੇ। ਆਲ ਆਲ ਓਵਰ ਮੈਚਿੰਗ ਸੂਟ, ਪੰਜ ਮੀਟਰ ਦਾ ਕੱਪੜਾ, ਪ੍ਰਿੰਟ ਆਣਗੇ ਭਾਜੀ ਇੱਕ ਤੋਂ ਇੱਕ, ਪਿਓਰ ਮੋਟੇ 'ਚ ਸਰਦੀਆਂ ਦੇ ਪ੍ਰਿੰਟ ਭਾਜੀ, ਕੋਟਰਾਈ ਦੇ ਉੱਪਰ।
ਹਾਂਜੀ, ਉਹ ਵੀ ਕਟਰਾਈ ਦਾ ਕੱਪੜਾ।
ਆ ਲਓ, ਪੂਰੇ ਪੰਜਾਬ ਦਾ ਚੈਲੰਜ ਆ ਭਾਜੀ, ਦੋ ਸੌ ਰੁਪਏ ਦਾ ਸੂਟ।
ਸੋ ਹੁਣ ਤੁਸੀਂ ਚੈੱਕ ਕਰ ਲਓ, ਗਰਮ ਦੇ ਵਿੱਚ ਕਟਰਾਈ ਵਾਲਾ ਸੂਟ ਦੋ ਸੌ ਰੁਪਏ ਦਾ ਦੇ ਰਹੇ ਆ, ਜਿਹੜਾ ਬਾਜ਼ਾਰ 'ਚ ਛੇ ਸੱਤ ਸੌ ਰੁਪਏ ਦਾ ਇੱਕ ਸੂਟ, ਇੱਥੇ ਤੁਹਾਨੂੰ ਛੇ ਸੌ ਦੇ ਤਿੰਨ ਸੂਟ ਦੇਣੇ ਆ। ਰੰਗ, ਪ੍ਰਿੰਟ, ਡਿਜ਼ਾਈਨ ਦੇਖ ਲਓ ਤੁਸੀਂ।
ਆਹ ਦੇਖ ਲਓ ਭਾਜੀ, ਇੱਕ ਤੋਂ ਇੱਕ ਪ੍ਰਿੰਟ ਦੇਖ ਲਓ, ਇੱਕ ਤੋਂ ਇੱਕ ਡਿਜ਼ਾਈਨ ਦੇਖ ਲਓ। ਨਵੇਂ ਤੋਂ ਨਵਾਂ ਧਮਾਕਾ ਬਾਬੇ ਦਾ ਰੋਜ਼ ਹੋ ਰਿਹਾ ਜੇ, ਕਿਉਂਕਿ ਇੱਥੇ ਹੋਲਸੇਲ 'ਚ ਕੱਪੜਾ ਮਿਲਦਾ ਤੇ ਬਾਈ ਚਾਹੇ ਤੁਸੀਂ ਵੇਚਣ ਲਈ ਲਓ, ਚਾਹੇ ਤੁਸੀਂ ਘਰ ਲਈ ਲਓ, ਰੇਟ ਇੱਕੋ ਹੀ ਲੱਗਣਾ ਸਾਰਿਆਂ ਨੂੰ। ਰਿਟੇਲ ਦੇ ਰੇਟ ਅਸੀਂ ਵੱਖਰੇ ਹੀ ਰੱਖੇ, ਹੋਲਸੇਲ ਦੇ ਰੇਟ ਤੇ ਕੱਲਾ ਕੱਲਾ ਸੂਟ ਲਓ ਜੀ, ਕੱਲਾ ਕੱਲਾ, ਉਹ ਵੀ ਧਮਾਕੇਦਾਰ ਡਿਜ਼ਾਈਨਿੰਗ। ਆਹ ਦੇਖ ਲਓ ਪ੍ਰਿੰਟ, ਇੱਕ ਤੋਂ ਇੱਕ ਆ ਰਹੇ ਜੇ ਜਲਵੇ। ਆਹ ਦੇਖੋ ਦੋ ਸੌ ਰੁਪਏ ਚ।
ਸੋ ਇਹਦੇ ਵਿੱਚ ਪ੍ਰਿੰਟ ਡਿਜ਼ਾਈਨ ਤੁਹਾਨੂੰ ਜਿਹੜੇ ਦਿਖਾਇਆ, ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ। ਆ ਜਾਓ ਬਸ ਤੁਸੀਂ।
ਆਹ ਲਓ ਜੀ, ਦੋ ਸੌ ਰੁਪਏ ਦਾ ਸੂਟ ਜੀ। ਆਹ ਦੇਖੋ ਜੀ ਪਿਓਰ ਸ਼ਾਲ ਸੂਟ, ਇੱਕ ਤੋਂ ਇੱਕ ਪ੍ਰਿੰਟ, ਇੱਕ ਤੋਂ ਇੱਕ ਡਿਜ਼ਾਈਨ ਭਾਜੀ। ਹੋਲਸੇਲ 'ਚ ਕੱਲਾ ਸੂਟ ਵੀ ਮਿਲੂਗਾ, ਸੈੱਟ ਲੈਣ ਦੀ ਵੀ ਲੋੜ ਨਹੀਂ। ਚਾਰ ਚਾਰ ਕਲਰ ਦਾ ਚਾਰਟ ਆ, ਆਪਣੀ ਮਨਪਸੰਦ ਦਾ ਸੂਟ ਲਓ, ਵਿਕ ਜੇ ਤੁਹਾਡਾ ਨਾਂ ਵੀ ਕੇ ਵਾਪਸੀ ਵੀ ਹੈ। ਤੇ ਰੇਟਾਂ ਦਾ ਓਪਨ ਚੈਲੰਜ ਕਰ ਰਹੇ ਆ ਭਾਜੀ, ਸਾਢੇ ਤਿੰਨ ਸੌ ਰੁਪਏ ਦਾ ਸੂਟ।
ਹਾਂਜੀ, ਸੋ ਤੁਸੀਂ ਇਹ ਚੈੱਕ ਕਰ ਲਓ, ਗਰਮ ਸੂਟ ਆ ਵਿਦ ਸ਼ਾਲ, ਜਿਹੜੇ ਬਾਜ਼ਾਰ 'ਚ ਸੱਤ ਅੱਠ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ। ਚੈਲੰਜ ਕਰਦੇ ਆ ਜੇ ਪੂਰੇ ਪੰਜਾਬ 'ਚ ਸਾਢੇ ਤਿੰਨ ਸੌ ਰੁਪਏ ਦਾ ਗਰਮ ਸੂਟ ਕੋਈ ਦੇ ਕੇ ਦਿਖਾ ਦੇਵੇ।
ਆਹ ਦੇਖੋ ਪੀਸ, ਇੱਕ ਤੋਂ ਇੱਕ ਪ੍ਰਿੰਟ, ਇੱਕ ਤੋਂ ਇੱਕ ਡਿਜ਼ਾਈਨ, ਚੀਜ਼ਾਂ ਨਵੀਆਂ ਤੋਂ ਨਵੀਆਂ।
ਹਾਂਜੀ, ਰੰਗ ਵੀ ਬੜੇ ਸੋਹਣੇ ਵਿੱਚ।
ਮੈਂ ਕਿਹਾ ਧਮਾਕੇਦਾਰ ਆਰਟੀਕਲ ਭਾਜੀ। ਆ ਦੇਖੋ ਸ਼ੋਲਾਂ ਦੇ ਨਾਲ ਸੂਟ, ਬਾਬੇ ਦੇ ਸੇਲ ਸ਼ੁਰੂ ਹੋ ਗਈ ਹੈ ਪੰਦਰਾਂ ਦਿਨ ਦੀ।
ਹਾਂਜੀ
ਐਦਾਂ ਦੇ ਬ੍ਰਾਂਡਡ ਪੀਸ ਭਾਜੀ, ਜਿੰਨੇ ਮਰਜ਼ੀ ਸੂਟ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਹਰ ਡਿਜ਼ਾਈਨ ਵੱਖਰਾ, ਹਰ ਆਰਟੀਕਲ ਵੱਖਰਾ, ਪ੍ਰਿੰਟ ਇੱਕ ਤੋਂ ਇੱਕ, ਕੱਪੜੇ ਦੀ ਗਰੰਟੀ ਪੂਰੀ ਜੀ।
ਜੀ, ਹਾਂ ਹਾਂਜੀ।
ਸਾਢੇ ਤਿੰਨ ਸੌ ਰੁਪਏ ਦਾ ਸੂਟ, ਐਦਾਂ ਦੇ ਪੀਸ ਵੀ ਸਾਢੇ ਤਿੰਨ ਸੌ ਭਾਜੀ। ਆ ਪੀਸ ਦੇਖ ਲਓ,
ਸੋ ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਤੁਹਾਨੂੰ ਸਿੱਧਾ ਟਿਕਾਣਾ ਦੱਸਤਾ, ਬਾਬੇ ਦੀ ਹੱਟੀ ਤੇ ਆ ਜਾਓ ਸਾਢੇ ਤਿੰਨ ਸੌ ਰੁਪਏ 'ਚ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਦਾ ਕੱਪੜਾ ਵੇਚਦੇ ਹੋ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਸਾਰਿਆਂ ਦੇ ਵੱਡੇ ਫਾਇਦੇ ਆ।
ਆਹ ਦੇਖੋ,
ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਤੁਸੀਂ ਰੱਖ ਲਿਓ, ਨਹੀਂ ਵਿਕਿਆ ਤਾਂ ਵਾਪਸ ਦੇ ਕੇ ਬਦਲ ਕੇ ਜਾਓ, ਵਾਪਸੀ ਦੀ ਵੀ ਗਾਰੰਟੀ ਹੈਗੀ ਇੱਥੇ।
ਆਹ ਦੇਖੋ ਭਾਜੀ ਪੀਸ, ਪਿਓਰ ਵੈਲਵਟ ਤੇ ਹੈਂਡ ਵਰਕ ਕੱਢਿਆ ਹੋਇਆ।
ਪੈਂਤੀ ਪੈਂਤੀ ਸੌ ਰੁਪਈਆ ਬਾਜ਼ਾਰ ਦਾ ਰੇਟ ਆ ਇਹ।
ਬਾਬੇ ਦੀ ਹੱਟੀ ਤੇ ਭਾਜੀ ਅਠਾਰਾਂ ਸੌ ਰੁਪਏ ਦਾ ਸੂਟ ਮਿਲੇਗਾ ਚੈਲੰਜ ਦੇ ਨਾਲ। ਐਦਾਂ ਦਾ ਸ਼ੋਲ, ਐਦਾਂ ਦੇ ਕਲਰ, ਐਦਾਂ ਦੇ ਧਮਾਕੇ, ਇੱਕ ਤੋਂ ਇੱਕ ਰੇਟਾਂ ਦੇ ਪਾਤੇ ਬਾਬੇ ਦੀ ਹੱਟੀ ਵਾਲਿਆਂ ਨੇ ਪਟਾਕੇ।
ਆਹ ਹੁਣ ਤੁਸੀਂ ਚੈੱਕ ਕਰ ਲਓ,
ਤੇ ਕਲਾਸ ਪੀਸ, ਰੇਟ ਅਠਾਰਾਂ ਸੌ, ਵੱਡਾ ਫਾਇਦਾ।
ਦੇਖੋ ਪਿਓਰ ਹੈਵੀ ਵੈਲਵਟ ਦਾ ਕੱਪੜਾ, ਉੱਤੇ ਆ ਦੇਖੋ ਹੈਂਡ ਵਰਕ ਦਾ ਕੰਮ ਕੀਤਾ। ਪੈਂਤੀ ਸੌ ਰੁਪਈਆ ਬਾਜ਼ਾਰ ਦਾ ਰੇਟ, ਅਠਾਰਾਂ ਸੌ ਰੁਪਏ ਚ ਲੈ ਜਾਓ। ਰੰਗ ਤੁਹਾਡੇ ਸਾਹਮਣੇ ਪਏ ਆ,
ਆਹ ਦੇਖੋ ਪੀਸ, ਕਲਾਸ ਚੀਜ਼ਾਂ ਭਾਜੀ, ਪਿਓਰ ਵੈਲਵਟ ਦੇ ਉੱਪਰ ਬ੍ਰਾਂਡ
ਜਿਹੜੇ ਅੱਜ ਕੱਲ੍ਹ ਪੂਰੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ।
ਹੈ ਜੀ। ਐਦਾਂ ਦੇ ਸ਼ੋਲ ਆਉਂਦੇ ਨਾਲ ਵੈਲਵਟ ਦੇ ਕੱਢੇ ਹੋਏ, ਫੁੱਲ ਹੈਵੀ, ਚਾਰ ਚਾਰ ਕਲਰ ਦਾ ਚਾਰਟ ਭਾਈ, ਜਿੱਥੇ ਮਰਜ਼ੀ ਟਰਾਈ ਕਰੋ, ਸਿੰਗਲ ਸੂਟ ਵੀ ਦਾਂਗੇ, ਰੇਟ ਦਾ ਓਪਨ ਚੈਲੰਜ ਹੈ।
ਹਾਂਜੀ ਹਾਂਜੀ ਹਾਂਜੀ।
ਸੋਲਾਂ ਸੌ ਰੁਪਏ ਦਾ ਸੂਟ।
ਹੋਰ ਦੋ ਸੌ ਰੁਪਈਆ ਘਟਾਤਾ ਉਹਦੇ ਵਿੱਚੋਂ।
ਬਿਲਕੁਲ ਭਾਜੀ, ਇਹਦਾ ਹੋਲਸੇਲ 'ਚ ਕੱਪੜਾ ਮਿਲਦਾ, ਮਰਜ਼ੀ ਤੁਹਾਡੀ ਇੱਕ ਲਓ, ਮਰਜ਼ੀ ਤੁਹਾਡੀ ਸੌ ਸੂਟ ਲਓ, ਕੋਈ ਚੱਕਰ ਹੀ ਨਹੀਂ।
ਬਾਜ਼ਾਰ ਦੇ ਵਿੱਚ ਬੱਤੀ ਬੱਤੀ ਸੌ ਦਾ ਇੱਕ ਸੂਟ, ਇੱਥੇ ਬੱਤੀ ਸੌ ਦੇ ਦੋ, ਇੱਕ ਖਰੀਦੋ ਦੂਜਾ ਫ੍ਰੀ, ਮਤਲਬ ਇੱਕ ਨਾਲ ਇੱਕ ਫ੍ਰੀ ਕੀਤਾ ਹੈਗਾ ਇੱਥੇ।
ਆਹ ਦੇਖੋ ਪੀਸ ਭਾਜੀ, ਪਹਿਲੀ ਗੱਲ ਪਿਓਰ ਪਸ਼ਮੀਨਾ ਹੋਊਗਾ, ਕੱਟ ਦੇਖ ਲਓ, ਤਿੰਨ ਮੀਟਰ ਸਲਵਾਰ ਦੀ, ਪਿਓਰ ਅਲਪਾਈਨ ਦੀ ਸ਼ਰਟ ਡਿਜੀਟਲ ਦੇ ਵਿੱਚ, ਨਾਲ ਅਲਪਾਈਨ ਦਾ ਸ਼ੋਲ, ਬ੍ਰਾਂਡਡ ਸਟੰਪ ਲੱਗਾ ਹੋਇਆ।
ਹਾਂਜੀ ਜੀ ਜੀ।
ਠੀਕ ਹੈ ਜੀ, ਅਠਾਰਾਂ ਸੌ ਦੋ ਹਜ਼ਾਰ ਦਾ ਪੀਸ ਆ, ਨੌ ਸੌ ਰੁਪਏ ਦਾਂਗੇ ਭਾਜੀ।
ਸੋ ਇਹਦੇ ਸ਼ਾਲ ਦੇ ਵਿੱਚ ਦੇਖੋ ਤੁਸੀਂ, ਕੱਪੜਾ ਫੀਲ ਕਰਕੇ ਦੇਖੋ, ਓਰੀਜਨਲ ਕੁਆਲਟੀਆਂ, ਕੋਈ ਕਾਪੀਆਂ ਨਹੀਂ। ਬਾਕੀ ਰੰਗ ਤੁਸੀਂ ਚੈੱਕ ਕਰੀ ਜਾਓ,
ਨੌ ਸੌ ਰੁਪਏ ਦਾ ਸੂਟ ਭਾਜੀ, ਧਮਾਕੇਦਾਰ ਡਿਜ਼ਾਈਨਿੰਗ, ਗਰੰਟੀਆਂ ਪੂਰੀਆਂ, ਫਾਇਦੇ ਵੱਡੇ, ਕਪੜਾ ਨਾ ਵਿਕਿਆ ਵਾਪਸੀ।
ਗਰੰਟੀਆਂ ਪੂਰੀਆਂ। ਹਾਂਜੀ,
ਠੀਕ ਹੈ ਜੀ, ਘਾਟਾ ਕੋਈ ਨਹੀਂ। ਤੇ ਐਦਾਂ ਦੇ ਬ੍ਰਾਂਡਡ ਪਿਓਰ ਸਪਨ ਦੇ ਓਰੀਜਨਲ ਪੀਸ ਵਰਕ ਦੇ ਨਾਲ ਨੌ ਸੌ ਨੌ ਸੌ।
ਆਹ ਦੇਖੋ ਪੂਰੀ ਹੈਵੀ ਕੁਆਲਿਟੀ ਆ। ਜਿਹੜਾ ਪਸ਼ਮੀਨਾ ਕਹਿ ਕਹਿ ਕੇ ਤੁਸੀਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਲੈਣੇ, ਨੌ ਨੌ ਸੌ ਰੁਪਏ 'ਚ ਲੈ ਜਾਓ।
ਆਹ ਦੇਖੋ ਭਾਜੀ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਾਰੀਗਰੀ ਕੀਤੇ ਹੋਏ ਪੀਸ, ਨਾਲੇ ਕੁਆਲਿਟੀ, ਠੀਕ ਹੈ ਜੀ, ਨਾਲੇ ਰੇਟ ਘੱਟ, ਨਾਲੇ ਵੇਚਣ ਵਾਲਿਆਂ ਨੂੰ ਵੱਡਾ ਫਾਇਦਾ, ਜੇ ਨਾ ਵਿਕਿਆ ਵਾਪਸੀ, ਘਾਟਾ ਕੋਈ ਨਹੀਂ।
ਹਾਂਜੀ,
ਇੱਕ ਲੋ, ਦੋ ਲੋ, ਰੇਟ ਹੋਲਸੇਲ, ਸੈੱਟ ਲੈਣ ਦੀ ਲੋੜ ਨਹੀਂ। ਆਪਣੀ ਮਨਪਸੰਦ ਦਾ ਮੈਂ ਕਹਿੰਦਾ ਬੋਰੇ ਚੋਂ ਪਾੜ ਕੇ ਕੱਲਾ ਸੂਟ ਲੈ ਜਾਓ, ਤਾਂ ਵੀ ਦੇ ਦਾਂਗੇ।
ਹੁਣ ਵਿਆਹਾਂ ਸ਼ਾਦੀ ਲਈ ਦਿਖਾਓ, ਜਿਹੜਾ ਦੇਣ ਲੈਣ ਕਰਨਾ, ਜੇ ਕਿਸੇ ਨੇ ਆਪਣੇ ਦਾਜਬਰੀ ਬਣਾਉਣੀ ਆ, ਉਹਦੇ ਵਿੱਚ ਵੀ ਫਾਇਦਾ ਕਰੋ।
ਆਹ ਦੇਖੋ ਭਾਜੀ, ਇੱਕ ਪ੍ਰਿੰਟ ਦਿਖਾ ਕੇ ਆਪਾਂ ਅੱਗੇ ਹੁਣ ਤੁਹਾਨੂੰ ਵਿਆਹ ਸ਼ਾਦੀ ਦੇ ਆਰਟੀਕਲ ਵਧੀਆ ਵਧੀਆ ਦਿਖਾਣੇ ਆ, ਜਿਹੜੇ ਬ੍ਰਾਂਡ ਚੱਲਦੇ ਬ੍ਰਾਂਡ ਭਾਜੀ, ਉਹ 'ਚ ਵੀ ਆਪਾਂ ਰੇਟਾਂ ਦੇ ਪਾਉਣ ਲੱਗਿਆ ਵੱਡੇ ਖਿਲਾਰੇ।
ਹਾਂਜੀ,
ਐਦਾਂ ਦੇ ਸੂਟ ਵੀ ਲੈਣੇ ਆ ਤਾਂ ਸਾਢੇ ਤਿੰਨ ਸੌ ਰੁਪਏ ਲੈ ਜਾਓ, ਨਹੀਂ ਮਿਲਣੇ ਕਿਤੇ ਇਸ ਰੇਟ ਤੇ, ਕੱਪੜਾ ਬਾਜ਼ਾਰ 'ਚ ਨਹੀਂ ਹੈਗਾ।
ਆਹ ਦੇਖੋ, ਆਹ ਦੇਖੋ ਫੋਟੋ ਵਾਲੇ ਪੀਸ, ਮਾਡਰਨ ਵਾਲੇ ਪੀਸ ਜਿਹੜੇ ਤੁਹਾਨੂੰ ਅਸੀਂ ਦੇ ਰਹੇ ਆ, ਇਹ ਅੱਠ ਅੱਠ ਸੌ ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਇੱਕ ਇੱਕ ਸੂਟ ਦਾ। ਬਾਬੇ ਦੀ ਹੱਟੀ ਨੇ ਸਾਢੇ ਤਿੰਨ ਸੌ ਰੁਪਏ 'ਚ ਇੱਕ ਸੂਟ ਲੈ ਜਾਓ ਸਾਢੇ ਤਿੰਨ ਸੌ ਦਾ, ਦੋ ਲੈ ਜਾਓ ਸੱਤ ਸੌ 'ਚ, ਨਜ਼ਾਰੇ ਪੂਰੇ।
ਆਹ ਦੇਖੋ ਭਾਜੀ, ਕਰੇਵ ਨੈਚੁਰਲ ਦਾ ਸੂਟ ਮਿਰਰ ਵਰਕ ਨਾਲ ਭਾਜੀ, ਚਾਰ ਕਲਰ ਦਾ ਚਾਰਟ ਹੋਊਗਾ, ਸਿੰਗਲ ਸੂਟ ਵੀ ਮਿਲ ਜੂਗਾ।
ਹਾਂਜੀ,
ਰੇਟ ਸਾਢੇ ਚਾਰ ਸੌ ਨਾ ਬਾਰਾਂ ਸੌ ਨਾ ਪੰਦਰਾਂ ਸੌ, ਸਾਢੇ ਚਾਰ ਸੌ ਰੁਪਏ ਭਾਜੀ, ਓਪਨ ਚੈਲੰਜ ਹੈ।
ਇਹਦਾ ਰੇਟ ਸਾਢੇ ਚਾਰ ਸੌ
ਐਵੇਂ ਨਹੀਂ ਉਹ ਵੀਡੀਓ 'ਚ ਵੀਡੀਓ 'ਚ ਐਵੇਂ ਨਹੀਂ ਅਸੀਂ ਚੀਕਾਂ ਮਾਰੀ ਜਾਂਦੇ, ਕੋਈ ਗੱਲ ਆ ਤਾਂ ਹੀ ਮਾਰਦੇ ਆ, ਨਹੀਂ ਉੱਚੀ ਉੱਚੀ ਬੋਲਦੇ ਆ ਨਾ, ਕੋਈ ਗੱਲ ਆ ਪਤਾ ਕੀ ਵੀ ਰੇਟ ਪੂਰੇ ਪੰਜਾਬ ਨੂੰ ਓਪਨ ਚੈਲੰਜ ਰੇਟ ਬੋਲਦੇ ਆ ਆਪਾਂ, ਵੀ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ।
ਤੇ ਸ਼ੀਸ਼ੇ ਵਾਲਾ ਸੂਟ ਦਾ ਵਿਕਦਾ ਬਾਰਾਂ ਸੌ ਦਾ ਬਾਜ਼ਾਰ 'ਚ। ਹਾਂਜੀ ਹਾਂਜੀ,
ਆ ਬਰਬਰੀ ਦਾ ਸੂਟ ਪੰਦਰਾਂ ਸੌ ਬਾਰਾਂ ਸੌ ਰੁਪਏ ਹੈ, ਬਾਬੇ ਦੇ ਪੰਜ ਸੌ ਰੁਪਏ ਦਾ ਹੈ।
ਇਹਦਾ ਰੇਟ ਕੀ ਆ? ਅੱਛਾ, ਇਹ ਵੀ ਪੰਜ ਸੌ 'ਚ।
ਔਰ ਭਾਵੇਂ ਭਾਜੀ ਛੋਟਾ ਬੱਚਾ ਆ ਜਾਵੇ ਤਾਂ ਵੀ ਪੰਜ ਸੌ ਹੀ ਲੱਗਣਾ, ਠੀਕ ਹੈ, ਇਹ ਨਹੀਂ ਵੀ ਗਾਹਕ ਦੇਖ ਕੇ ਰੇਟ ਲਾਈਦਾ।
ਦੇਖੋ ਭਾਵੇਂ ਨਾਲੇ ਤੁਸੀਂ ਰੰਗ ਦੇਖ ਲਓ, ਨਾਲੇ ਡਿਜ਼ਾਈਨ ਦੇਖ ਲਓ, ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ ਇੱਥੇ ਤੁਹਾਨੂੰ ਪੰਜ ਪੰਜ ਸੌ ਦੇ, ਮਤਲਬ ਜਿਹੜਾ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਤਿੰਨ ਦੇ ਦੇਣੇ, ਇੱਕ ਸੂਟ ਨਾਲ ਦੋ ਫ੍ਰੀ।
ਆਹ ਦੇਖੋ ਪੀਸ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ, ਅਠਾਰਾਂ ਸੌ ਦੋ ਹਜ਼ਾਰ ਰੁਪਿਆ।
ਚੱਕੋ
ਆਹ ਘੇਰੇ ਦੇ ਕੰਮ ਕੀਤੇ ਪਿਓਰ ਸਰੋਸਕੀ ਦੇ ਓਰੀਜਨਲ ਪੀਸ, ਨਾਲ ਬਰਬਰੀ ਦੇ ਫੁੱਲ ਸਾਈਜ਼ ਦੁਪੱਟੇ ਢਾਈ ਢਾਈ ਮੀਟਰ, ਰੰਗ ਇੱਕ ਤੋਂ ਇੱਕ, ਮੈਂ ਕਹਿੰਦਾ ਚੜ੍ਹਦੇ ਤੋਂ ਚੜ੍ਹਦਾ ਕਲਰ ਭਾਜੀ, ਨੌ ਸੌ ਰੁਪਏ ਸੂਟ ਦਾਂਗੇ, ਹੋਲਸੇਲ ਹੈ।
ਆ ਨੌ ਸੌ ਰੁਪਏ 'ਚ।
ਹਾਂਜੀ,
ਦੇਖੋ ਦੁਪੱਟਾ ਵੀ ਡਿਜ਼ਾਈਨਰ, ਸੂਟ ਵੀ ਡਿਜ਼ਾਈਨਰ। ਇਹ ਵਿਆਹ ਸ਼ਾਦੀਆਂ ਲਈ, ਦੇਣ ਲੈਣ ਲਈ ਦਾਜਬਰੀ ਵਾਲੇ ਸੂਟ ਤੁਹਾਨੂੰ ਦਿਖਾ ਰਹੇ ਆ।
ਦੋ ਦੋ ਹਜ਼ਾਰ, ਅਠਾਰਾਂ ਅਠਾਰਾਂ ਸੌ, ਇੱਥੇ ਨੌ ਸੌ ਦੇ ਨੌ ਸੌ ਰੁਪਏ ਦਾ ਸੂਟ ਦਵਾਂਗੇ ਤੁਹਾਨੂੰ।
ਆਹ ਦੇਖੋ ਪੀਸ, ਸਲਵਾਰ ਦੇ ਪੌਂਚੇ ਦੇਖੋ ਤੁਸੀਂ,
ਜੀ।
ਕੰਮ ਦੇਖੋ ਕੀਤਾ ਹੋਇਆ ਕਿੰਨਾ ਸ਼ਾਨਦਾਰ।
ਹਾਂਜੀ
ਪਿਓਰ ਔਰਗੈਂਜ਼ਾ ਦੀ ਸ਼ਰਟ। ਆਹ ਦੇਖੋ ਪੀਸ ਤੇ ਕੰਮ, ਕੁਆਲਿਟੀ ਇੱਕ ਨੰਬਰ, ਵਰਕ ਹੈਵੀ।
ਹਾਂਜੀ ਜੀ।
ਅਠਾਰਾਂ ਸੌ ਦੋ ਹਜ਼ਾਰ ਦਾ ਸੂਟ ਆ, ਨੌ ਸੌ ਰੁਪਏ ਦਾਂਗੇ ਭਾਜੀ, ਨੌ ਸੌ ਰੁਪਏ 'ਚ ਦੇ ਦੇਣਾ।
ਅੱਛਾ, ਇਹ ਵੀ ਨੌ ਸੌ ਹੀ ਦੇਤਾ।
ਡਿਜ਼ਾਈਨਿੰਗਾਂ ਬਹੁਤ ਮਿਲ ਜਾਣਗੀਆਂ, ਵੈਰਾਈਟੀਆਂ ਇੱਕ ਤੋਂ ਇੱਕ। ਆਪਾਂ ਤਾਂ ਇੱਕ ਇੱਕ ਸੈਂਪਲ ਖੋਲ ਕੇ ਦਿਖਾਉਂਦੇ ਪਏ ਆ ਵੀ ਹਰ ਤਰੀਕੇ ਦਾ ਡਿਜ਼ਾਈਨ, ਹਰ ਤਰੀਕੇ ਦੀ ਵੈਰਾਈਟੀ, ਹਰ ਤਰ੍ਹਾਂ ਦਾ ਕੱਪੜਾ, ਰੇਟ ਹੋਲਸੇਲ ਦਾ ਤੇ ਚੀਜ਼ਾਂ ਇੱਕ ਤੋਂ ਇੱਕ।
ਹਾਂਜੀ,
ਐਦਾਂ ਦੇ ਪੀਸ ਆ ਦੇਖੋ, ਆਹ ਸਲਵਾਰ ਤੇ ਆਹ ਸ਼ਰਟ ਦੇਖੋ ਭਾਜੀ, ਪੀਸ ਦੇਖੋ ਬਣਿਆ ਹੋਇਆ, ਠੀਕ ਹੈ ਜੀ।
ਪੂਰਾ ਡਿਜ਼ਾਈਨਰ ਪੀਸ।
ਔਰ ਇਹਦੇ ਨਾਲ ਦੁਪੱਟਾ ਵੀ ਓਰੀਜਨਲ ਫੁੱਲ ਪਿਓਰ ਚਨੌਨ ਦਾ। ਇਹ ਚਾਰ ਹਜ਼ਾਰ ਪੰਤਾਲੀ ਸੌ ਦਾ ਸੂਟ ਹੈ, ਓਰੀਜਨਲ ਪੀਸ ਦੇ ਰਿਹਾ ਆ, ਪਿਓਰ ਸ਼ਿਮਰ ਦੇ ਉੱਪਰ ਹੈ, ਇੱਕੀ ਸੌ ਰੁਪਏ ਦਾ ਸੂਟ ਹੈ ਜੀ।
ਹਾਂਜੀ ਹਾਂਜੀ ਜੀ। ਹਾਂ, ਲਓ, ਇੱਥੇ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਵੀ ਇੱਕੀ ਇੱਕੀ ਸੌ ਚ, ਮਤਲਬ ਹਰ ਤਰ੍ਹਾਂ ਦੀ ਰੇਂਜ ਆ। ਜਿਹੜਾ ਇੱਥੇ ਬਾਰਾਂ ਸੌ ਤੇਰਾਂ ਸੌ ਦਾ ਸੂਟ ਬਾਜ਼ਾਰ 'ਚ, ਇੱਥੇ ਤੁਹਾਨੂੰ ਦੇਣਾ ਚਾਰ ਸੌ ਰੁਪਏ ਦਾ, ਪੰਦਰਾਂ ਵਾਲਾ ਸੂਟ ਦੇਣਾ ਪੰਜ ਸੌ ਰੁਪਏ ਦਾ, ਤੇ ਜਿਹੜੇ ਪੰਤਾਲੀ ਪੰਤਾਲੀ ਸੌ ਵਾਲੇ ਆ ਉਹ ਦੇਣੇ ਸਾਨੂੰ ਇੱਕੀ ਇੱਕੀ ਸੌ ਦੇ ਵਿੱਚ।
ਆਹ ਦੇਖੋ ਪੀਸ ਕਿੰਨੇ ਹੈਵੀ ਹੈਵੀ ਮਿਲਦੇ ਆ। ਸੇਲ ਲੱਗੀ ਆ ਭਾਜੀ, ਵੱਡਾ ਫਾਇਦਾ। ਆਹ ਦੇਖੋ ਸੂਟ, ਚੀਜ਼ਾਂ ਦੇਖ ਲਓ ਭਾਜੀ, ਚੌਦਾਂ ਸੌ ਰੁਪਏ ਦਾ ਸੂਟ,
ਹੂੰ ਅੱਛਾ, ਚੌਦਾਂ ਸੌ ਦਾ ਸੂਟ ਆ, ਫਰਾ ਸਾਰਾ ਹੀ ਫਰੰਟ ਘੇਰਾ, ਪਹੁੰਚਾਂ ਦੇ ਕੰਮ, ਦੁਪੱਟਾ ਵੀ ਚੈੱਕ ਕਰ ਲਓ, ਤੇ ਰੇਟ ਹੈਗਾ ਕੌਡੀਆਂ ਦੇ ਭਾਅ ਇਹਦਾ।
ਤਿੰਨ ਮੀਟਰ ਦੀ ਸਲਵਾਰ ਭਾਜੀ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਪੀਸ ਪਿਓਰ ਔਰਗੈਂਜ਼ਾ ਦੇ ਉੱਪਰ ਹੈਵੀ ਸੀਕਵੈਂਸ ਵਰਕ ਦੇ ਨਾਲ, ਆਹ ਦੁਪੱਟਾ ਦੇਖੋ ਨਾਲ ਫੁੱਲ ਹੈਵੀ।
ਹਾਂਜੀ, ਦੁਪੱਟਾ ਵੀ ਡਿਜ਼ਾਈਨਰ ਆ ਦੇਖੋ,
ਇਹ ਤਿੰਨ ਤਿੰਨ ਹਜ਼ਾਰ ਦੇ ਸੂਟ ਆ ਭਾਜੀ, ਪੰਦਰਾਂ ਪੰਦਰਾਂ ਸੌ ਰੁਪਏ ਸੇਲ ਲੱਗ ਗਈ ਆ, ਪੰਦਰਾਂ ਸੌ ਰੁਪਏ ਦੇ ਦੇਣਾ।
ਪੰਦਰਾਂ ਸੌ ਰੁਪਏ ਦੇ ਦੇਣਾ। ਲਓ, ਇਹਦੇ ਵਿੱਚ
ਇੱਥੇ ਹਰ ਤਰੀਕੇ ਦਾ ਕੱਪੜਾ ਮਿਲ ਜਾਂਦਾ ਤੁਹਾਡੀ ਡਿਮਾਂਡ ਦੇ ਅਨੁਸਾਰ, ਪਰ ਰੇਟ ਮਿਲੂਗਾ ਹੋਲਸੇਲ ਦਾ।
ਕੱਪੜਾ ਮਿਲ ਜਾਂਦਾ।
ਇੱਥੇ ਤੁਸੀਂ ਕਲਕੱਤੇ ਦੇ ਸੂਟ ਲਓ, ਜੈਪੁਰ ਦੇ ਸੂਟ ਲਓ, ਐਦਾਂ ਦੇ branded full heavy hand work ਲਓ, ਜਿਹੜੇ ਬਾਜ਼ਾਰਾਂ 'ਚ ਛੇ ਸੱਤ ਹਜ਼ਾਰ ਤੋਂ ਸ਼ੁਰੂ ਹੁੰਦੇ ਆ ਨਾ ਭਾਜੀ, ਆਹ ਪੀਸ ਆਪਾਂ ਦਾਂਗੇ ਤੁਹਾਨੂੰ ਬੱਤੀ ਸੌ ਰੁਪਏ ਦਾ।
ਹੂੰ ਹਾਂਜੀ,
ਆਹ ਤੁਹਾਡੇ ਸਾਹਮਣੇ ਰੱਖਿਆ ਬਾਈ, ਨੇੜੇ ਕਰਕੇ ਕੈਮਰਾ ਘੁਮਾਈ ਜਰਾ, ਕੰਮ ਦਾ ਪਤਾ ਲੱਗ ਜੇ ਸੂਟ ਕਿੱਦਾਂ ਦਾ ਆ।
ਇਹਦੇ ਵਿੱਚ ਕਲਰ ਸਾਰਿਆਂ ਦੇ ਵਿੱਚ ਤੁਹਾਨੂੰ ਮਿਲ ਜਾਣੇ ਆ।
ਕਲਰ, ਡਿਜ਼ਾਈਨ, ਵੈਰਾਈਟੀਆਂ ਭਾਜੀ ਸਮੁੰਦਰ ਹੈ ਇਹਦੇ ਵਿੱਚ। ਆਹ ਦੇਖੋ ਪੀਸ, ਪਿਓਰ ਦੇਸੀ ਘਿਓ ਵਾਲੇ ਹੈਂਡ ਵਰਕ ਵਾਲੇ ਸੂਟ, ਠੀਕ ਆ।
ਹਾਂਜੀ
ਆਹ ਲਓ ਪਿਓਰ ਕਰੇਪ ਦੀ ਸਲਵਾਰ, ਉਹ ਵੀ ਹੈਂਡ ਵਰਕ ਨਾਲ, ਦੁਪੱਟਾ ਡਿਜ਼ਾਈਨਰ ਤੇ ਰੇਟ ਭਾਜੀ ਪੱਚੀ ਸੌ ਰੁਪਈਆ।
ਜੀ। ਦੇਖੋ, ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ ਤੁਸੀਂ। ਇਹ ਵੱਡੇ ਵੱਡੇ ਸ਼ੋਰੂਮਾਂ 'ਚ ਛੇ ਛੇ ਹਜ਼ਾਰ ਦੇ ਸੂਟ ਆ, ਪਰ ਬਾਬੇ ਦੀ ਹੱਟੀ ਤੇ ਪੱਚੀ ਪੱਚੀ ਸੌ 'ਚ।
ਆਹ ਦੇਖੋ ਪੀਸ, ਇੱਕ ਤੋਂ ਇੱਕ ਡਿਜ਼ਾਈਨ ਆਂਗੇ ਭਾਜੀ, ਨਵੇਂ ਤੋਂ ਨਵਾਂ, ਤੇ ਆਊਗਾ ਜਲਵਾ ਸੂਟਾਂ ਦਾ।
ਹੂੰ
ਐਦਾਂ ਦੇ ਸੂਟ, ਸਲਵਾਰ ਦੇ ਪੌਂਚੇ ਕੱਢੇ ਹੋਏ ਵੀ ਹੈਂਡ ਵਰਕ ਨਾਲ, ਠੀਕ ਆ ਜੀ।
ਜੀ।
ਆਹ ਦੇਖੋ ਡਿਜੀਟਲ ਪਿਓਰ ਓਰੀਜਨਲ ਬਰਬਰੀ ਦੇ ਉੱਪਰ ਕੰਮ ਦੇਖੋ ਕੀਤਾ ਹੋਇਆ ਟੋਟਲ ਹੈਂਡ ਦਾ।
ਹਾਂਜੀ
ਆਹ ਦੇਖੋ ਭਾਜੀ, ਦੁਪੱਟੇ ਤੇ ਕਲੀਆਂ ਲੈਸਾਂ ਨਹੀਂ ਲਾਈਆਂ ਹੋਈਆਂ, ਫੁੱਲ ਹੈਵੀ ਹੈਂਡ ਵਰਕ ਕੀਤਾ ਹੋਇਆ, ਪਰਲ ਵਰਕ ਨਾਲ ਨਲਕੀ ਦਾ ਕੰਮ ਹੈ, ਤੇ ਰੇਟ ਦੇਤਾ ਆਪਾਂ ਬੱਤੀ ਸੌ ਰੁਪਈਆ,
ਹਾਂਜੀ ਹਾਂਜੀ। ਤੇ ਬੱਤੀ ਸੌ ਰੁਪਏ ਦੇ ਵਿੱਚ ਇਦਾਂ ਦਾ ਸੂਟ ਤੁਹਾਨੂੰ ਇੰਨੀ ਰੇਂਜ ਦੇ ਵਿੱਚ ਕਿਸੇ ਨੇ ਦੇਣਾ ਨਹੀਂ, ਚਾਹੇ ਦੀ ਫੋਟੋ ਖਿੱਚ ਲਓ, ਚਾਹੇ ਵੀਡੀਓ ਬਣਾ ਲਓ।
ਦੇਣਾ ਨਹੀਂਗਾ। ਫੋਟੋ ਖਿੱਚ ਲਓ ਜਿੱਥੇ ਮਰਜ਼ੀ, ਰੇਟ ਟਰਾਈ ਕਰੋ ਜੀ, ਓਪਨ ਚੈਲੰਜ ਆ।
ਆ ਲਓ।
ਆਹ ਪੀਸ ਦੇਖੋ, ਨਵੇਂ ਤੋਂ ਨਵਾਂ ਆਰਟੀਕਲ ਦਾਂਗੇ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਹਰ ਰੇਂਜ ਬਾਬੇ ਦੀ ਹੱਟੀ ਤੇ ਆ, ਹਰ ਰੇਂਜ ਆ। ਪੀਸ ਦੇਖੋ,
ਦੇਖੋ, ਇਹ ਸਾਰਾ ਹੀ ਹਫਤਾ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤੱਕ ਵੱਡੇ ਫਾਇਦੇ ਬਾਬੇ ਦੀ ਹੱਟੀ ਨੇ ਕਰਨੇ ਆ। ਛੇਤੀ ਆ ਜਾਓ, ਸਾਰਿਆਂ ਦਾ ਫਾਇਦਾ।
ਸੌ ਰੁਪਏ ਤੋਂ ਭਾਜੀ ਸੂਟ ਸਟਾਰਟ ਆ, ਸੌ ਰੁਪਏ ਤੋਂ। ਐਦਾਂ ਦੇ ਪੀਸ ਵੀ ਲਓ, ਜਲਦੀ ਜਲਦੀ ਆ ਜਾਓ, ਧਮਾਕੇਦਾਰ ਡਿਜ਼ਾਈਨਿੰਗਾਂ ਲੈ ਜਾਓ, ਨਵੇਂ ਤੋਂ ਨਵਾਂ ਆਰਟੀਕਲ ਲੈ ਜਾਓ।
ਹਾਂਜੀ,
ਐਦਾਂ ਦੇ ਸੂਟ ਭਾਜੀ, ਆਹ ਦੇਖ ਲਓ ਪੀਸ ਬਣਿਆ ਹੋਇਆ ਭਾਜੀ ਛੱਤੀ ਸੌ ਰੁਪਏ ਚ, ਫੋਰ ਸਾਈਡ ਦੁਪੱਟੇ ਨਾਲ ਛੱਤੀ ਸੌ ਚ ਸੂਟ।
ਪ੍ਰੋਪਰ ਹੈਵੀ ਛੱਤੀ ਸੌ ਰੁਪਏ ਚ ਲਓ।
ਚੀਜ਼ ਤੁਹਾਡੇ ਮੈਂ ਸਾਹਮਣੇ ਰੱਖਤੀ ਹੈ, ਪੀਸ ਤੁਹਾਡੇ ਸਾਹਮਣੇ ਹੈ, ਇੱਕ ਤੋਂ ਇੱਕ ਆਰਟੀਕਲ ਹੈ।
ਹਾਂਜੀ,
ਰੇਂਜ ਹਾਈ ਕਲਾਸ ਮਿਲੇਗੀ, ਚੀਜ਼ਾਂ ਫਸਟ ਕਲਾਸ। ਤੇ ਆਹ ਕਹਿਣਾ ਪਿਆ ਜਿਹੜਾ ਸੂਟ ਮੈਂ ਦਿਖਾਉਣ ਲੱਗਾ ਨਾ, ਇਹ ਤੋਹਫਾ ਆ, ਤੋਹਫਾ।
ਹੂੰ ਦੇਖੋ, ਇੱਥੇ ਸੌ ਰੁਪਏ ਤੋਂ ਲੈ ਕੇ ਦਸ, ਬਾਰਾਂ, ਪੰਦਰਾਂ ਹਜ਼ਾਰ ਤੱਕ ਸੂਟ ਤੁਹਾਨੂੰ ਮਿਲ ਜਾਣੇ ਆ, ਪਰ ਉਹ ਸਾਰੇ ਹੀ ਰੇਟ ਤੁਹਾਨੂੰ ਬਾਜ਼ਾਰ ਤੋਂ ਅੱਧੇ ਮਿਲਣੇ ਆ। ਜਿਹੜਾ ਵੀਹ ਵੀਹ, ਪੱਚੀ ਪੱਚੀ ਹਜ਼ਾਰ ਦੇ, ਇੱਥੇ ਦਸ ਦਸ ਹਜ਼ਾਰ ਦੇਵਾਂਗੇ।
ਆਹ ਦੇਖੋ ਪੂਰੇ ਪੰਜਾਬ ਦਾ ਧਮਾਕਾ ਭਾਜੀ, ਉੱਨੀ ਸੌ ਰੁਪਏ ਦਾ ਸੂਟ। ਦੁਪੱਟੇ ਦਾ ਸਾਈਜ਼ ਦੇਖੋ, ਫੁੱਲ ਢਾਈ ਮੀਟਰ ਦਾ ਦੁਪੱਟਾ ਨਾਲ ਹੈ, ਕੁਆਲਿਟੀ ਇੱਕ ਨੰਬਰ ਹੈ।
ਹਾਂਜੀ ਹਾਂਜੀ,
ਐਦਾਂ ਦੇ ਪੀਸ ਜਿੰਨੇ ਮਰਜ਼ੀ ਲਓ, ਹੈਵੀ ਤੋਂ ਹੈਵੀ ਗਰਲਿਸ਼ ਪੀਸ।
ਆ ਰਾਜਾ ਰਾਣੀ ਵਾਲੇ ਜ਼ਰੂਰ ਦਿਖਾ ਦਿਓ। ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਸੂਟ ਮਿਲਦੇ ਬਾਜ਼ਾਰ 'ਚ ਇਹ।
ਬਿਲਕੁਲ ਭਾਜੀ, ਉਹ ਵੀ ਦਿਖਾਉਂਦੇ ਆ ਜੀ, ਉਹ ਵੀ ਦਿਖਾਉਂਦੇ ਆ ਭਾਜੀ ਬਾਬੇ ਦੀ ਹੱਟੀ ਤੇ, ਉਹ ਵੀ ਸਸਤੇ ਨੇ। ਆ ਚੀਜ਼ਾਂ ਦੇਖੋ, ਆ ਸੂਟ ਦੇਖੋ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ।
ਹਾਂਜੀ ਜੀ,
ਆ ਲਓ ਦੁਪੱਟਾ ਨਾਲ ਭਾਈ, ਜਿੱਥੇ ਮਰਜ਼ੀ ਟਰਾਈ ਕਰ ਲੈਣਾ।
ਹੂੰ
ਚਾਰ ਹਜ਼ਾਰ ਦਾ ਪੀਸ ਆ, ਸੋਲਾਂ ਸੌ ਰੁਪਏ ਦਾ ਦਾਂਗੇ।
ਅੱਛਾ, ਸੋਲਾਂ ਸੌ 'ਚ ਦਊਂਗੇ ਇਹ ਵੀ ਤੁਸੀਂ।
ਬਿਲਕੁਲ ਜੀ,
ਲਓ, ਚਾਰ ਚਾਰ ਹਜ਼ਾਰ ਵਾਲੇ ਸੂਟ ਵੀ ਸੋਲਾਂ ਸੋਲਾਂ ਸੌ ਦੇ ਵਿੱਚ।
ਜਿੰਨਾ ਮਰਜ਼ੀ ਕੱਪੜਾ ਲੈ ਕੇ ਵੇਚੋ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਧਮਾਕਾ, ਸੁਪਰ ਨਾਲੋਂ ਉੱਪਰ ਦੇ ਆਰਟੀਕਲ ਆ।
ਹਾਂਜੀ,
ਆਹ ਦੇਖੋ ਪੀਸ
ਆ ਵੀ ਤੁਸੀਂ ਚੈੱਕ ਕਰੀ ਜਾਓ ਤੁਸੀਂ ਨਾ, ਕਿੰਨਾ ਹੈਵੀ ਵਰਕ ਹਰ ਸੂਟ ਦੇ ਉੱਤੇ ਕੀਤਾ ਤੇ ਰੇਟ ਤਾਂ ਪੰਦਰਾਂ ਸੌ ਰੁਪਈਆ।
ਭਾਜੀ, ਪੰਦਰਾਂ ਸੌ ਰੁਪਏ ਦਾ ਸੂਟ।
ਪੰਦਰਾਂ ਸੌ ਚ ਕਿਸੇ ਨੇ ਰੇਟ ਸਾਨੂੰ ਹੋਲਸੇਲਰ ਵੀ ਨਹੀਂ ਦੇਣਾ, ਜਿੱਥੇ ਤੁਸੀਂ ਸੈੱਟ ਬਾਏ ਸੈੱਟ ਵੀ ਲੈਣ ਜਾਓਗੇ। ਇੱਥੇ ਤੁਸੀਂ ਭਾਵੇਂ ਇੱਕ ਇੱਕ ਲੈ ਜਾਓ, ਦੋ ਦੋ ਲੈ ਜਾਓ, ਰੇਟ ਪੰਦਰਾਂ ਸੌ ਲੱਗਣਾ।
ਆਹ ਦੇਖੋ ਭਾਜੀ ਰਾਜਾ ਰਾਣੀ, ਆਹ ਦੇਖੋ ਭਾਜੀ ਰਾਜਾ ਰਾਣੀ, ਸੱਤ ਸੌ ਰੁਪਏ ਦਾ ਦਾਂਗੇ ਜੀ, ਹੈਂਡ ਵਰਕ ਸੱਤ ਸੌ ਰੁਪਏ 'ਚ ਹੈਂਡ ਵਰਕ ਦੇ ਨਾਲ ਦਾਂਗੇ।
ਹਾਂਜੀ, ਸੱਤ ਸੌ ਰੁਪਏ ਚ ਰਾਜਾ ਰਾਣੀ ਦਊਂਗੇ। ਆਹ
ਕਲਾਸ ਸਭ ਕੁਝ ਹੈਗਾ ਭਾਜੀ।
ਰੰਗ ਰੁੰਗ ਹੈਗੇ ਇਹਦੇ ਚ?
ਤੁਹਾਨੂੰ ਸੈਂਪਲ ਵੀਡੀਓ ਦਿਖਾਈ ਹੈ ਵੀ ਸੈਂਪਲ ਦਿਖਾ ਰਹੇ ਆ, ਚੀਜ਼ਾਂ ਬਹੁਤ।
ਆ ਜਿਹੜਾ ਬਾਜ਼ਾਰ 'ਚ ਪੱਚੀ ਪੱਚੀ ਸੌ ਦਾ ਲੈਂਦੇ ਹੋ ਰਾਜਾ ਰਾਣੀ, ਸੱਤ ਸੌ ਰੁਪਏ ਦਾ ਲੈ ਜਾਓ ਬਾਬੇ ਦੀ ਹੱਟੀ ਤੋਂ, ਸੱਤ ਸੌ ਰੁਪਏ ਚ
ਆਹ ਦੇਖੋ ਪੀਸ, ਇਹ ਆਹ ਲਓ ਭਾਜੀ, ਜਲਵੇ ਹੈ ਨਾ ਜਿਹੜੇ ਜਲਵੇ ਸੂਟਾਂ ਦੇ, ਉਹ ਪਾਉਣ ਲੱਗੇ ਆਪਾਂ ਹੁਣ। ਆਹ ਦੇਖੋ ਪੀਸ
ਅੰਬੀ ਵਾਲਾ।
ਹੈ ਜੀ, ਹੈਂਡ ਵਰਕ ਦੇ ਨਾਲ ਔਰਗੈਂਜ਼ਾ ਦੇ ਅੰਬੀ, ਤੇ ਰੇਟ ਕਰਤਾ ਨੌ ਸੌ ਰੁਪਏ ਭਾਜੀ।
ਹੂੰ ਅੱਛਾ, ਇਹਦਾ ਨੌ ਸੌ ਰੁਪਈਆ।
ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ, ਆਪਾਂ ਓਪਨ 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 ਚੈਲੰਜ ਕੱਪੜਾ ਦੇ ਰਹੇ ਆ, ਕੋਈ ਇਹ ਨਹੀਂ ਵੀਡੀਓ ਬਣਾ ਲਈ ਸੂਟ ਦੇ ਰਹੇ ਆ ਤੇ ਮੁੜ ਕੇ ਕਹਿ ਦਈਏ ਮੁੱਕ ਗਿਆ ਜੀ।
ਇਹੀ ਬਾਈ ਸੌ ਪੰਜਾਹ, ਤੇਈ ਸੌ ਪੰਜਾਹ ਬਾਜ਼ਾਰ ਦਾ ਰੇਟ ਆ, ਪਰ ਇੱਥੇ ਤੁਸੀਂ ਨੌ ਸੌ ਰੁਪਏ ਚ। ਹਾਂਜੀ,
ਹਾਂ, ਲੈ ਜਾਊ ਕੋਈ ਤੇ ਮੁੱਕ ਜਾਊ, ਅੰਦਰ ਰੱਖ ਕੇ ਨਹੀਂ ਕਹਾਂਗੇ ਵੀ ਮੁੱਕ ਗਿਆ, ਠੀਕ ਹੈ ਨਾ?
ਅੰਦਰ ਨਹੀਂ ਮੁੱਕਦਾ।
ਕਿਉਂਕਿ ਆਪਾਂ ਗਾਹਕਾਂ ਦੇ ਵਿੱਚ ਵੀਡੀਓ ਬਣਾਈ ਦੀ ਭਾਜੀ, ਆਪਣੀ ਇੱਕੋ ਹੀ ਆਦਤ ਹੈ, ਸਾਹਮਣੇ ਬਣਾਉਣੀ ਹੈ ਵੀਡੀਓ।
ਹਾਂਜੀ, ਰੇਟ ਵੀ ਦੱਸਣਾ ਨਾਲ ਨਾਲ ਤੇ ਵੈਰਾਈਟੀ ਵੀ ਖੋਲਣੀ।
ਸਲਵਾਰ ਦੇ ਪਹੁੰਚੇ ਤੇ ਆਹ ਦੇਖੋ ਸ਼ਰਟ, ਕੰਮ ਦੇਖੋ,
ਇਹ ਤੇ ਪੂਰਾ ਹੈਂਡ ਵਰਕ ਕੀਤਾ ਆ।
ਪ੍ਰੋਪਰ ਹੈਂਡ ਵਰਕ ਕਲਕੱਤੇ ਦਾ ਆਰਟੀਕਲ ਆ ਲਓ, ਪੱਚੀ ਸੌ ਰੁਪਏ ਦਾ ਸੂਟ ਜੀ।
ਲਓ ਤਾਂ ਇਹ ਵੀ ਪੱਚੀ ਸੌ ਦੇ ਦੇਣਾ ਤੁਹਾਨੂੰ।
ਇੱਕ ਤੋਂ ਇੱਕ ਆਰਟੀਕਲ ਮਿਲੇਗਾ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਅਗਰ ਕਰਨਾ ਕੱਪੜੇ ਦਾ ਕੰਮ ਤੇ ਆ ਜਾਓ ਜਲਦੀ ਜਲਦੀ, ਸੈੱਟ ਲੈਣ ਦੀ ਲੋੜ ਨਹੀਂ, ਸਿੰਗਲ ਸੂਟ ਵੀ ਦਾਂਗੇ। ਆਓ ਜਲਦੀ ਜਲਦੀ ਮਿਲਦੇ ਆਂ। ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਸਤਿ ਸ੍ਰੀ ਅਕਾਲ ਜੀ।
ਸੋ ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਹੈ ਜਾਂ ਤੁਸੀਂ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਹੋ, ਤੁਸੀਂ ਕੋਈ ਵੀ ਸੂਟ ਪਸੰਦ ਆ, ਤੁਹਾਡੇ ਘਰ ਅਸੀਂ ਡਿਲੀਵਰੀ ਦੇਵਾਂਗੇ। ਤੁਸੀਂ ਵੀਡੀਓ ਕਾਲ ਦੇ ਜ਼ਰੀਏ ਵੀ ਸ਼ਾਪਿੰਗ ਕਰ ਸਕਦੇ ਆ। ਵੱਡੇ ਫਾਇਦੇ ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਦੇ ਸਾਹਮਣੇ ਆ ਜਾਓ, ਲੱਖਾਂ ਰੁਪਈਆਂ ਦਾ ਕੱਪੜਾ ਕੌਡੀਆਂ ਦੇ ਭਾਅ ਦੇਵਾਂਗੇ।